ਲੋਕਾਂ ਦੇ ਮੁੱਦੇ ਆ ਕਰਾ ਮੈਡੀਕਲ ਸਹੂਲਤਾਂ ਲੋਕ ਬੜੀ ਮਹਿੰਗੀ ਹੋ ਚੁੱਕੀ ਆ। ਆ ਖੰਘ ਤੇ ਬੁਖਾਰ ਦੀ ਦਵਾਈ ਦੇਈ ਜਾਂਦੇ ਆ, ਕੋਈ ਦੂਤੇ ਕੁਛ ਇਹਨਾਂ ਕੋਲ ਮੈਡੀਕਲ ਸਹੂਲਤ ਹੈ ਹੀ ਨਹੀਂ ਲੋਕਾਂ ਵਾਸਤੇ ਕਰਾ। ਇਹ ਚ ਬੁੱਢਾ ਨਾਲਾ ਸਾਫ਼ ਮੈਂ ਤੁਹਾਨੂੰ ਦੱਸਿਆ ਹੋਇਆ ਵਾ, ਵਾਤਾਵਰਨ ਸਾਫ਼ ਕਰਨਾ ਵਾ, ਦਰਖਤਾਂ ਨੂੰ ਕੱਟੀ ਜਾਂਦੇ ਆ। ਅਸੀਂ ਦਰਖਤ ਲਾਉਣੇ ਆ, ਅਸੀਂ ਕੱਟਣੇ ਨਹੀਂ ਅਸੀਂ ਕਰਾ। ਯਾਰ ਕਹਿਣ ਦਾ ਭਾਵ ਨਸ਼ਿਆਂ ਨਾਲ ਸਾਡਾ ਪੰਜਾਬ ਡੁੱਬਦਾ ਜਾਂਦਾ ਵਾ।
ਅੱਛਾ,
ਪੁਲਿਸ ਵਾਲਾ 100 ਰੁਪਏ ਲੈ ਲਵੇ, ਪਟਵਾਰੀ 500 ਰੁਪਏ ਲੈ ਲਏ, ਉਹਨੂੰ ਤਾਂ ਭ੍ਰਿਸ਼ਟਾਚਾਰ ਮੰਨਦੇ ਆ। ਇੱਥੇ ਕਰੋੜਾਂ ਦੇ ਘਪਲੇ ਕੀਤੇ ਹੋਏ ਆ। ਆ ਮੁੱਲਾ ਪ੍ਰਦਾਖੇ ਦੇ ਬਾਅਦ ਦਾ ਬੱਸ ਅੱਡਾ ਬਣਿਆ ਹੋਇਆ, ਅੱਜ ਮੈਂ ਵੀਡੀਓ ਵੀ ਪਾਈ ਆ, ਕਰੋੜਾਂ ਦਾ ਘਪਲਾ ਵਾ, ਕੋਈ ਇਨਕੁਆਇਰੀ ਕਰਨ ਨੂੰ ਤਿਆਰ ਹੈ ਨਹੀਂ। ਲੀਡਰ ਦੇ ਭ੍ਰਿਸ਼ਟਾਚਾਰ ਨੂੰ ਭ੍ਰਿਸ਼ਟਾਚਾਰ ਮੰਨਦੇ ਨਹੀਂ ਆ। ਐਤਕੀ ਬੱਲੇ ਬੱਲੇ ਆ, ਜਿੰਨੇ ਵੀ ਬੰਦੇ ਹੈਗੇ ਆ ਉਹ ਮਜਬੂਰੀ ਬਸ ਜਾ ਰਹੇ ਆ, ਇਹਨਾਂ ਪੂਰੇ ਭਰਾ ਜਾ ਰਹੇ ਆ।
ਅੱਛਾ, ਪੂਰਾ ਪੂਰਾ ਜਾ ਰਹੇ ਨੇ।
ਉਹ ਕਹਿੰਦੇ ਆ ਵੀ ਭਰਨੇ ਅਸੀਂ ਦੂਜੇ ਪਾਰਟੀ ਦੇ ਪਾਵਾਂਗੇ, ਪਰ ਵੋਟ ਤੈਨੂੰ ਗੈਸ ਸਿਲੰਡਰ ਦੇ ਪਾਉਣੀ, 30 ਨੰਬਰ ਬਟਨ ਦਾ ਬਣਨਾ।
ਹਾਂ,
ਮੇਰੀ ਤਮੰਨਾ ਵੀ ਮੈਂ ਲੜਦਾ ਲੜਦਾ ਮਰਾਂ, ਮੈਂ ਤੁਹਾਡੇ ਵਾਸਤੇ ਲੜ ਲੜ ਕੇ ਮਰਨ ਨੂੰ ਤਿਆਰ ਆ, ਪਰ ਤੁਸੀਂ ਵੀ ਐਤਕੀ ਵੋਟਾਂ ਪਾ ਕੇ ਮੇਰੀ ਤਾਕਤ ਵਧਾਓ ਕਰਾ ਤੇ ਮੈਨੂੰ ਜਿਤਾਓ। ਜੇ ਯਾਨੀ ਕਹਿੰਦਾ ਬਾਬਾ ਇਹਨਾਂ ਨੇ ਮੈਨੂੰ ਜਿਤਾਤਾ ਤਾਂ ਤੈਨੂੰ ਮੈਂ ਗਾਰੰਟੀ ਦਿੱਤੀ ਆ, ਕਿਸਾਨਾਂ ਦੇ ਖੱਤਿਆਂ ਦੇ ਵਿੱਚ ਨਰਿੰਦਰ ਮੋਦੀ ਤੇ ਰਾਹੁਲ ਗਾਂਧੀ ਆ ਕੇ ਖਸਖਸ ਦੀ ਖੇਤੀ ਤੇ ਬੀਜ ਬੀਜ ਕੇ ਜਾਣਗੇ ਆਪਣੇ ਹੱਥਾਂ ਨਾਲ।
ਲੋਕ ਸਭਾ ਹਲਕਾ ludhiana ਦੇ ਵਿੱਚ ਅਸੀਂ ਖੜੇ ਹਾਂ ਔਰ ਚੋਣ ਪ੍ਰਚਾਰ ਸਿਖਰਾਂ ਤੇ ਹੈ। 2 ਦਿਨ ਬਾਕੀ ਨੇ ਚੋਣਾਂ ਦੇ ਔਰ ਇੱਕ ਉਮੀਦਵਾਰ ਤੇ ਉਸ ਦੇ ਨਾਲ ਗਨਮੈਨ ਨੇ ਔਰ ਉਮੀਦਵਾਰ ਖੁਦ ਚੋਣ ਪ੍ਰਚਾਰ ਕਰ ਰਿਹਾ ਹੈ। ਉਮੀਦਵਾਰ ਨੂੰ ਮਨਾਉਂਦੇ ਹਾਂ ਤੁਹਾਨੂੰ, ਜੈ ਪ੍ਰਕਾਸ਼ ਜੈਨ, ਜਿਹਨੂੰ ਤੁਸੀਂ ਸੋਸ਼ਲ ਮੀਡੀਆ ਤੇ titu baniya ਕਰਕੇ ਜਾਣਦੇ ਹੋ ਔਰ titu ਸਾਹਿਬ ਖੁਦ ਚੋਣ ਪ੍ਰਚਾਰ ਕਰ ਰਹੇ ਆ। ਤੁਹਾਨੂੰ ਪਹਿਲਾਂ ਪੂਰਾ ਸਾਜੋ ਸਮਾਨ ਦਿਖਾ ਦਈਏ। ਚੋਣ ਨਿਸ਼ਾਨ ਇਹਨਾਂ ਦਾ ਹੈਗਾ ਗੈਸ ਸਿਲੰਡਰ। ਲੁਧਿਆਣੇ ਨੂੰ ਆਪਾਂ ਹੌਟ ਸੀਟ ਮੰਨਦੇ ਹਾਂ। congress ਦੇ ਪ੍ਰਧਾਨ ਰਾਜਾ ਵੜਿੰਗ ਇੱਥੋਂ ਚੋਣ ਲੜ ਰਹੇ ਹੈ, ਬੀਜੇਪੀ ਦੇ ਰਵਨੀਤ ਬਿੱਟੂ, ਆਮ ਆਦਮੀ ਪਾਰਟੀ ਦੇ ਪ੍ਰਾਸ਼ਰ ਪੱਪੀ ਹੈ ਔਰ ਰਣਜੀਤ ਢਿੱਲੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੈ। ਪਰ ਬਹੁਤ ਹੀ ਹਰਮਨ ਪਿਆਰੇ, ਜਿਹੜੇ ਸੋਸ਼ਲ ਮੀਡੀਆ ਤੇ ਹਰਮਨ ਪਿਆਰੇ ਹੈ titu baniya, ਉਹ ਖੁਦ ਚੋਣ ਪ੍ਰਚਾਰ ਕਰ ਰਹੇ ਆ। ਜੋ ਮੈਂ ਤੁਹਾਨੂੰ ਇੱਕ ਵਾਰ ਉਹਨਾਂ ਨਾਲ ਗੱਲ ਕਰਵਾ ਦੇਵਾਂ। titu ਜੀ, ਸਵਾਗਤ ਹੈ ਤੁਹਾਡਾ nirpakh post ਤੇ।
ਸਭ ਤੋਂ ਪਹਿਲਾਂ titu baniya ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਚੱਲ ਰਿਹਾ ਤੁਹਾਡਾ ਚੋਣ ਪ੍ਰਚਾਰ?
ਦੇਖੋ ਜੀ, ਬੱਲੇ ਬੱਲੇ ਹੋਈ ਪਈ ਆ ਕਰਾ, ਕਿਉਂਕਿ ਅਸੀਂ ਮੁੱਦੇ ਦੀ ਲੜਾਈ ਲੜਦੇ ਆ।
ਅੱਛਾ, ਹਾਂ
ਅਸੀਂ ਗੋਲ ਗੱਪੇ ਖਾ ਕੇ ਰੇਹੜੀਆਂ ਤੇ ਅਸੀਂ ਬਾਹਰ ਨਹੀਂ ਕਰਦੇ, ਅਸੀਂ ਅਚਾਰ ਨਾਲ ਰੋਟੀ ਨਹੀਂ ਖਾਂਦੇ ਉੱਤੇ ਬਹਿ ਕੇ ਕਰਾ, ਅਸੀਂ ਇੱਕ ਦੂਜੇ ਤੇ ਟਿੱਪਣੀ ਨਹੀਂ ਕਰਦੇ।
ਹਾਂ ਹਾਂ ਜੀ।
ਅਸੀਂ ਕਹਿਣ ਦਾ ਭਾਵ ਕੋਈ ਦਾਦੇ ਵਾਲੀ ਕਾਰ ਦੀ ਗੱਲ ਕਰੀ ਜਾਂਦਾ ਵਾ।
ਨਹੀਂ, ਕੱਲ ਰਵਨੀਤ ਬਿੱਟੂ ਕਹਿ ਰਿਹਾ ਸੀ, ਕਹਿੰਦਾ titu ਤਾਂ ਕਹਿੰਦਾ ਉਂਝ ਹੀ ਲੋਕਾਂ ਦਾ ਮਨੋਰੰਜਨ ਕਰਨ ਵਾਸਤੇ ਰੱਖਿਆ ਹੋਇਆ ਮੈਂ।
ਅਸਲ ਵਿੱਚ ਤਾਂ ਜਿਹੜਾ ਰਵਨੀਤ ਬਿੱਟੂ ਹੈਗਾ ਵਾ, ਮੇਰਾ ਵੱਡਾ ਭਰਾ ਹੀ ਹੈਗਾ ਵਾ, ਉਹਦਾ ਦਿਮਾਗ ਦਮੂਗ ਹੁਣ ਕੰਮ ਕਰਦਾ ਨਹੀਂ ਆ, ਉਹ ਜੋ ਮਰਜ਼ੀ ਕਹਿ ਸਕਦਾ ਵਾ।
ਹਾਂ ਹਾਂ, ਅੱਛਾ,
ਉਹਦੇ ਜੋ ਆਖਦਾ ਉਹਨੇ ਸਾਰਾ ਕੁਝ ਸਹੀ ਸਹੀ ਆ ਉਹਨੇ ਕਰਾ, ਉਹਦਾ ਦਿਮਾਗ ਦਮੂਗ ਕੰਮ ਕਰੇ ਫੇਰ ਹੀ ਫਾਇਦਾ ਵਾ ਕਰਾ।
ਹਾਂ। ਨਹੀਂ, ਹੁਣ ਤੁਹਾਨੂੰ ਕੀ ਲੱਗਦਾ ਕਿੰਨੀਆਂ ਕੁ ਵੋਟਾਂ ਤੇ ਤੁਹਾਡੀ ਜਿੱਤ ਹੋ ਰਹੀ ਹੈ?
ਦੇਖੋ ਜੀ, ਲੋਕ ਮੁੱਦੇ ਦੀ ਗੱਲ ਕਰਦਾ ਵਾਂ, ਲੋਕਾਂ ਨੂੰ ਪਤਾ ਵਾ ਆਹ ਲੋਕ ਦੱਸਣਗੇ ਵੀ ਕਿੰਨੇ ਮੁੱਦੇ ਤੇ ਆ। ਮੈਂ ਤਾਂ ਬੇਨਤੀ ਕਰਦਾ ਵਾਂ ਵੀ ਬੁੱਢਾ ਨਾਲਾ ਤੇ ਸਿਆਸਤ ਹੁੰਦੀ ਪਈ ਆ। ਸਾਡਾ ਪਾਣੀ, ਸਾਡੀ ਧਰਤੀ, ਮਿੱਠਾ ਪਾਣੀ ਸਾਡੀ ਲੋੜ ਆ, ਵਾਤਾਵਰਨ ਮਨੁੱਖ ਦੀ ਲੋੜ ਆ। ਫਿਰ ਦੂਜੀ ਗੱਲ, ਖਸਖਸ ਦੀ ਖੇਤੀ ਹੋਣੀ ਚਾਹੀਦੀ ਆ, ਕਿਉਂਕਿ ਨੌਜਵਾਨ ਚਿੱਟੇ ਨਾਲ ਮਰੀ ਜਾਂਦਾ ਵਾ ਤੇ ਇੱਥੇ ਮੈਡੀਕਲ ਨਸ਼ੇ ਨਾਲ ਮਰੀ ਜਾਂਦਾ ਵਾ। ਫਿਰ ਇੱਥੇ ਗਰੀਬ ਦਾ ਬੱਚਾ ਡਾਕਟਰ ਨਹੀਂ ਮੰਨਦਾ, ਜ਼ੋਰ ਲਾ ਲਿਓ। ਕਹਿੰਦੇ ਸਿੱਖਿਆ ਸਸਤੀ ਆ, ਕਿਹੜੀ ਸਿੱਖਿਆ ਸਸਤੀ ਹੋਈ ਆ? ਹੈ ਕਹਿਣ ਦਾ ਬਾਬ ਮੁੱਦੇ ਬਥੇਰੇ ਆ। ਆਹ ਕਹੀ ਜਾਂਦੇ ਆ ਅਸੀਂ ਬੁਢਾਪਾ ਪੈਨਸ਼ਨ 1500 ਤੋਂ ਇਹਨਾਂ ਤੋਂ 2500 ਨਹੀਂ ਹੋਈ ਜਿਹੜਾ ਵਾਅਦਾ ਕੀਤਾ ਸੀਗਾ। ਮੈਂ ਤਾਂ ਕਹਿੰਦਾ ਬੁਢਾਪਾ ਪੈਨਸ਼ਨ ਤੇ ਵਿਧਵਾ ਪੈਨਸ਼ਨ ਘੱਟੋ ਘੱਟ 11-11 ਹਜ਼ਾਰ ਰੁਪਏ ਹੋਵੇ।
ਨੀਟੂ ਛਾਟਣ ਵਾਲਾ ਤੁਹਾਡੀ ਸਪੋਰਟ ਕਰ ਰਿਹਾ ਕਿ ਨਾ?
ਵੀਰੇ, ਨੀਟੂ ਦੀ ਗੱਲਬਾਤ ਨਹੀਂ ਆ ਵੀ ਨੀਟੂ ਮੇਰੀ ਸਪੋਰਟ ਤਾਂ ਵਾਹਿਗੁਰੂ ਕਰ ਰਿਹਾ ਵਾ, ਮੇਰੀ ਮਾਂ ਚਿੰਤਪੁਰਨੀ ਕਰ ਰਹੀ ਆ।
ਤੁਹਾਡਾ ਮੈਨੀਫੈਸਟੋ ਕੀ ਹੈ? ਮੈਨੀਫੈਸਟੋ ਕੀ ਹੈ? ਤੁਸੀਂ ਕੀ ਕਰੋਗੇ?
ਮੇਰੇ ਵਿੱਚ ਬਈ ਸਾਰਾ ਕੁਛ ਲੋਕਾਂ ਦੇ ਮੁੱਦੇ ਆ ਕਰਾ, ਮੈਡੀਕਲ ਸਹੂਲਤਾਂ ਲੋਕ ਬੜੀ ਮਹਿੰਗੀ ਹੋ ਚੁੱਕੀ ਆ।
ਕਿਹੜੇ ਕਿਹੜੇ ਨੇ? ਹਾਂ,
ਆਹ ਖੰਘ ਤੇ ਬੁਖਾਰ ਦੀ ਦਵਾਈ ਦੇਈ ਜਾਂਦੇ ਆ, ਕੋਈ ਦੂਤੇ ਕੁਛ ਇਹਨਾਂ ਕੋਲ ਮੈਡੀਕਲ ਸਹੂਲਤ ਹੈ ਹੀ ਨਹੀਂ ਲੋਕਾਂ ਵਾਸਤੇ ਕਰਾ।
ਬਿਲਕੁਲ। ਬਿਲਕੁਲ।
ਇਹ 'ਚ ਬੁੱਢਾ ਨਾਲਾ ਸਾਫ਼ ਮੈਂ ਤੁਹਾਨੂੰ ਦੱਸਿਆ ਹੋਇਆ ਵਾ, ਵਾਤਾਵਰਨ ਸਾਫ਼ ਕਰਨਾ ਵਾ, ਦਰਖਤਾਂ ਨੂੰ ਕੱਟੀ ਜਾਂਦੇ ਆ। ਅਸੀਂ ਦਰਖਤ ਲਾਉਣੇ ਆ, ਅਸੀਂ ਕੱਟਣੇ ਨਹੀਂ ਅਸੀਂ ਕਰਾ। ਯਾਰ ਕਹਿਣ ਦਾ ਭਾਵ ਨਸ਼ਿਆਂ ਨਾਲ ਸਾਡਾ ਪੰਜਾਬ ਡੁੱਬਦਾ ਜਾਂਦਾ ਵਾ।
ਅੱਛਾ,
ਮੁੱਦੇ ਹੀ ਮੁੱਦੇ ਆ ਬਾਈ। ਆਹ ਤਾਂ ਦੇਖੋ, ਗਰੀਬ ਪੁਲਿਸ ਵਾਲਾ 100 ਰੁਪਏ ਲੈ ਲਵੇ, ਪਟਵਾਰੀ 500 ਰੁਪਏ ਲੈ ਲਏ, ਉਹਨੂੰ ਤਾਂ ਭ੍ਰਿਸ਼ਟਾਚਾਰ ਮੰਨਦੇ ਆ। ਇੱਥੇ ਕਰੋੜਾਂ ਦੇ ਘਪਲੇ ਕੀਤੇ ਹੋਏ ਆ। ਆਹ ਮੁੱਲਾਂਪੁਰ ਦਾਖੇ ਦੇ ਬਾਅਦ ਦਾ ਬੱਸ ਅੱਡਾ ਬਣਿਆ ਹੋਇਆ, ਮੈਂ ਵੀਡੀਓ ਵੀ ਪਾਈ ਆ, ਕਰੋੜਾਂ ਦਾ ਘਪਲਾ ਵਾ, ਕੋਈ ਇਨਕੁਆਇਰੀ ਕਰਨ ਨੂੰ ਤਿਆਰ ਹੈ ਨਹੀਂ।
ਬਿਲਕੁਲ।
ਲੀਡਰ ਦਾ ਭ੍ਰਿਸ਼ਟਾਚਾਰ ਨੂੰ ਭ੍ਰਿਸ਼ਟਾਚਾਰ ਮੰਨਦੇ ਨਹੀਂ ਆ।
ਲੋਕਾਂ ਦਾ ਪਿਆਰ ਕਿਵੇਂ ਮਿਲ ਰਿਹਾ? ਤੁਸੀਂ ਹੁਣ ਆਪਣੇ ਆ ਜਿਹੜਾ ਛੋਟਾ ਹਾਥੀ ਹੈ ਉਹ ਰੱਖਿਆ ਹੋਇਆ ਹੈ, ਇਸੇ ਤੇ ਤੁਸੀਂ ਜਿਹੜੇ ਆਪਣੇ ਮੁਲਾਜ਼ਮ ਵੀਰ ਨੇ, ਗਨਮੈਨ ਨੇ ਤੁਹਾਡੇ, ਉਹ ਸਵਾਰ ਨੇ, ਤੁਹਾਡੇ ਸਪੋਰਟਰ ਵੀ ਤੁਹਾਡੇ ਨਾਲ ਨੇ। ਲੋਕਾਂ ਦਾ ਕਿਵੇਂ ਪਿਆਰ ਮਿਲ ਰਿਹਾ ਹੈ?
ਦੇਖੋ ਜੀ, ਐਤਕੀ ਬੱਲੇ ਬੱਲੇ ਆ।
ਅੱਛਾ,
ਜਿੰਨੇ ਵੀ ਬੰਦੇ ਹੈਗੇ ਆ ਉਹ ਮਜਬੂਰੀ ਬਸ ਜਾ ਰਹੇ ਆ, ਇਹਨਾਂ ਪੂਰੇ ਭਰਾ ਜਾ ਰਹੇ ਆ।
ਪੂਰਾ ਪੂਰਾ ਜਾ ਰਹੇ ਨੇ।
ਉਹ ਕਹਿੰਦੇ ਆ ਵੀ ਭਰਨੇ ਅਸੀਂ ਦੂਜੇ ਪਾਰਟੀ ਦੇ ਪਾਵਾਂਗੇ, ਪਰ ਵੋਟ ਤੈਨੂੰ ਗੈਸ ਸਿਲੰਡਰ ਦੇ ਪਾਉਣੀ, 30 ਨੰਬਰ ਬਟਨ ਦਾ ਬਣਾ।
ਹਾਂ, ਨਾਲੇ ਗੈਸ ਸਿਲੰਡਰ ਬਿਨਾਂ ਤਾਂ ਕਿਸੇ ਦਾ ਸਰਦਾ ਨਹੀਂ।
ਨਹੀਂ ਸਰਦਾ ਤਾਂ ਜੀ ਕਿਸੇ ਚੀਜ਼ ਬਗੈਰ ਵੀ ਹੈ ਨਹੀਂ ਕਰਾ। ਸਾਡਾ ਤਾਂ ਚੋਣ ਨਿਸ਼ਾਨ ਆ ਕਰਾ, ਸਭ ਤੋਂ ਮਹਿੰਗਾ ਹੋਇਆ ਪਿਆ ਮੇਰਾ ਚੋਣ ਨਿਸ਼ਾਨ, ਸਭ ਤੋਂ ਮਹਿੰਗਾ ਕੀਤਾ ਪਿਆ ਇਹਨਾਂ ਨੇ ਕਰਾ, ਇਹਨਾਂ ਨੇ ਕਰਾ।
ਅੱਛਾ,
ਆਹ ਦੇਖੋ ਹੁਣ ਲੋਕੀ ਹਾਂ
ਆਹ ਸੁਣ ਲਓ, ਇਹ congress ਵਾਲੇ ਨੇ।
ਬਸ ਦੇ ਲਾ, ਇਹ ਕਹਿੰਦੇ ਕਹਿੰਦਾ titu baniya ਸੌਣ ਲੱਗੇ ਵੋਟ ਤੈਨੂੰ ਪਾਵਾਂਗੇ।
ਹਾਂ, ਆਹੋ, ਇਹ titu baniya ਲੁਧਿਆਣੇ ਤੋਂ ਆਜ਼ਾਦ ਉਮੀਦਵਾਰ ਤੌਰ ਤੇ ਚੋਣ ਲੜ ਰਹੇ ਨੇ ਔਰ ਇਹ ਇਕੱਲਾ ਹੀ ਹੈ। ਦੇਖ ਲਓ, ਚੋਣ ਪ੍ਰਚਾਰ ਦਿਨ ਰਾਤ ਇੱਕ ਕੀਤਾ ਹੋਇਆ titu baniya ਨੇ। ਸਿਲੰਡਰ ਹੈ ਜਿਹੜਾ ਇਹਨਾਂ ਦਾ ਚੋਣ ਨਿਸ਼ਾਨ ਹੈ ਸਿਲੰਡਰ, ਔਰ ਸਭ ਤੋਂ ਮਹਿੰਗਾ ਹੈ ਕਹਿੰਦੇ ਸਿਲੰਡਰ ਹੈ ਜਿਹੜਾ ਅੱਜ ਦੇ ਸਮੇਂ 'ਚ ਸਭ ਤੋਂ ਵੱਧ ਡਿਮਾਂਡ titu baniya ਦੇ ਚੋਣ ਨਿਸ਼ਾਨ ਦੀ ਹੈ, ਸਿਲੰਡਰ ਦੀ। ਟੈਂਪੂ ਦੇ ਵਿੱਚ ਖੁਦ ਹੀ ਇਕੱਲੇ ਚੋਣ ਪ੍ਰਚਾਰ ਕਰਦੇ ਆ, ਲੋਕਾਂ ਦਾ ਪਿਆਰ ਕਬੂਲਦੇ ਆ ਔਰ ਤੁਸੀਂ ਦੇਖ ਸਕਦੇ ਹੋ ਪੂਰਾ ਦਿਨ ਰਾਤ ਇੱਕ ਕੀਤਾ ਹੋਇਆ ਟੀਟੂ ਨੇ। ਲੋਕਾਂ ਦਾ ਸਮਰਥਨ ਇਹਨਾਂ ਨੂੰ ਮਿਲੇ ਨਾ ਮਿਲੇ, ਪਰ ਇਹ ਮਿਹਨਤ ਪੂਰੀ ਕਰ ਰਹੇ ਆ। ਮੈਸੇਜ, ਅਪੀਲ ਕੀ ਕਰੋਗੇ ਲੋਕਾਂ ਨੂੰ?
ਅਪੀਲ ਮੈਂ ਲੋਕਾਂ ਨੂੰ ਆਹੀ ਬੇਨਤੀ ਕਰਾਂਗਾ ਬਈ Titu Baniya ਨੂੰ ਵੋਟਾਂ ਪਾਓ। ਤੁਹਾਡੇ ਮੈਂ ਮੁੱਦੇ ਚੁੱਕਦਾ ਵਾਂ। ਮੇਰੀ ਤਮੰਨਾ ਵੀ ਮੈਂ ਲੜਦਾ ਲੜਦਾ ਮਰਾਂ। ਮੈਂ ਤੁਹਾਡੇ ਵਾਸਤੇ ਲੜ ਲੜ ਕੇ ਮਰਨ ਨੂੰ ਤਿਆਰ ਆ, ਪਰ ਤੁਸੀਂ ਵੀ ਐਤਕੀ ਵੋਟਾਂ ਪਾ ਕੇ ਮੇਰੀ ਤਾਕਤ ਵਧਾਓ ਕਰਾਂ ਤੇ ਮੈਨੂੰ ਜਿਤਾਓ। ਜੇ ਯਾਨੀ ਕਹਿੰਦਾ ਬਾਬਾ ਇਹਨਾਂ ਨੇ ਮੈਨੂੰ ਜਿਤਾਤਾ ਤਾਂ ਤੈਨੂੰ ਮੈਂ ਗਾਰੰਟੀ ਦੇਤੀ ਆ, ਕਿਸਾਨਾਂ ਦੇ ਖੱਤਿਆਂ ਦੇ ਵਿੱਚ ਨਰਿੰਦਰ ਮੋਦੀ ਤੇ ਰਾਹੁਲ ਗਾਂਧੀ ਆ ਕੇ ਖਸਖਸ ਦੀ ਖੇਤੀ ਤੇ ਬੀਜ ਬੀਜ ਕੇ ਜਾਣਗੇ ਆਪਣੇ ਹੱਥਾਂ ਨਾਲ।
RAHUL ਗਾਂਧੀ ਤੇ ਨਰਿੰਦਰ MODI punjab ਦੇ ਵਿੱਚ ਆ ਕੇ ਖੇਤੀ ਕਰਨ ਲਾ ਦੂੰਗਾ ਕਹਿੰਦੇ। Titu Baniya ਦਾ ਇਹ ਮੈਸੇਜ ਹੈ ਲੋਕਾਂ ਨੂੰ ਕਿ ਅਪੀਲ ਵੀ ਕੀਤੀ ਹੈ ਵੋਟਾਂ ਪਾਉਣ ਦੀ। ਨਰਿੰਦਰ ਮੋਦੀ ਤੇ ਰਾਹੁਲ ਗਾਂਧੀ ਪੰਜਾਬ ਦੇ ਖੇਤਾਂ 'ਚ ਆ ਕੇ ਖੇਤੀ ਕਰਨਗੇ ਜਦੋਂ Titu Baniya ਐਮਪੀ ਬਣ ਗਿਆ ਲੁਧਿਆਣੇ ਤੋਂ। ਲੁਧਿਆਣੇ ਤੋਂ ਮੈਂ ਜਗਤਾਰ ਸਿੰਘ, ਕੈਮਰਾਮੈਨ ਗੁਰਦੀਪ ਦੇ ਨਾਲ Nirpakh Post ਲਈ। ਧੰਨਵਾਦ।